ਰੋਜ਼ ਬਜਾਜ ਬ੍ਰਦਰ ਕਰਿਆਨੇ ਦੁਕਾਨ ਤੇ ਕੰਮ ਕਰਦਾ, ਬਾਊ ਦੇ ਨਾਲ ਮੈਂ ਰੋਜ਼ ਆਉਂਦਾ ਦੁਕਾਨ ਤੇ, ਸ਼ਟਰ ਮੈਂ ਹੀ ਖੋਲਦਾ ਰੋਜ਼, 30 ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ ਉੱਥੇ। ਜਿਵੇਂ ਸ਼ਟਰ ਖੋਲਿਆ, ਮੈਂ ਐਂਟਰੀ ਕੀਤੀ ਅੰਦਰ, ਤੇ ਨਾਲ ਹੀ ਮੈਨੂੰ ਰੋਸ਼ਨੀ ਜਾਂ ਫੀਲਿੰਗ ਆਈ ਵੀ ਰੋਸ਼ਨੀ ਕਿਵੇਂ ਇੰਨੀ ਹੋਈ ਪਈ ਹੈ। ਨਾਲ ਹੀ ਦੇਖਿਆ ਉੱਤੇ ਮੋੜਾ ਹੋਇਆ ਪਿਆ, ਪੌੜੀ ਲੱਗੀ ਹੋਈ ਹੈ, ਬੰਦਾ ਅੰਦਰ ਆਏ ਨੇ, ਸਮਾਨ ਸਾਰਾ ਖਿਲਰਿਆ ਪਿਆ ਥੱਲੇ, ਵੇਖ ਸਕਦੇ ਤੁਸੀਂ। ਤੇ ਸਮਾਨ ਕੁਝ ਗਾਇਬ ਨੇ, ਡਰਾਈ ਫਰੂਟ ਸੀ ਜਿਹਦੇ ਚ ਕੈਸ਼ ਵੀ ਹੈਗੇ ਸੀ, ਕੋਇਨਸ ਵੀ ਹੈਗੇ ਸੀ, ਕੋਸਮੈਟਿਕ ਦੀ ਆਈਟਮਾਂ ਕੁਝ ਗਾਇਬ ਨੇ, ਤਿੰਨ ਚਾਰ ਖਾਨੇ ਵਿਹਲੇ ਹੋਏ ਪਏ ਨੇ।
तो कितनी बार आपकी यहाँ दुकान पे चोरी हो चुकी है?
ਇਹ ਤੀਜਾ ਚਾਂਸ ਹੈ ਸਰ।
ठीक है। तो क्या क्या सामान ले गए यहाँ से?
ਸਮਾਨ ਕੈਸ਼ ਵੀ ਸੀ, ਕੋਇਨਸ ਵੀ ਹੈਗੇ ਸੀ, ਡਰਾਈ ਫਰੂਟਸ ਲੈ ਗਏ ਸਾਰਾ। ਤਿੰਨ ਚਾਰ ਖਾਨੇ ਕੋਸਮੈਟਿਕ ਦੀ ਆਈਟਮ ਸੀ, ਉਹ ਖਾਲੀ ਹੋਏ ਪਏ ਨੇ। ਬਾਕੀ ਤਾਂ ਕੁਝ ਪਤਾ ਨਹੀਂ ਲੱਗ ਰਿਹਾ।
ਕੋਈ ਸੀਸੀਟੀਵੀ ਕੈਮਰਾ ਲੱਗਾ?
ਸੀਸੀਟੀਵੀ ਸਰ ਲੱਗਾ ਹੋਇਆ, ਬਟ ਡੀਵੀਆਰ ਹੀ ਜਦੋਂ ਲੈ ਗਏ ਤੇ ਸੀਸੀਟੀਵੀ ਕੀ ਕਰੂਗਾ?
तो बार बार आपकी दुकान को टारगेट बनाना, इसको क्या मानते हो कि पुलिस की कंप्लेंट किया है? पुलिस क्या
ਕੰਪਲੇਂਟ ਭਾਈ ਸਾਹਿਬ ਬੜੇ ਹੈਗੇ ਨੇ ਰਵੀ ਬਜਾਜ ਜੀ, ਉਹ ਗਏ ਨੇ ਕੰਪਲੇਂਟ ਕਰਨ। ਹੁਣ ਉਸ ਤੋਂ ਬਾਅਦ ਦੇਖਦੇ ਹਾਂ, ਅਧਿਕਾਰੀ ਜੀ ਆਏ ਹੋਏ ਨੇ, ਬਾਕੀ ਦੇਖਦੇ ਹਾਂ ਕੀ ਕਾਰਵਾਈ ਪਾਉਂਦੇ ਨੇ।
ਭਾਜੀ, ਇਹ ਤਾਂ ਹੁਣ ਇਸ ਗੱਲ ਦੀ ਤਫਤੀਸ਼ ਪੁਲਿਸ ਹੀ ਕਰ ਸਕਦੀ ਹੈ ਵੀ ਸਾਨੂੰ ਟਾਰਗੇਟ ਕਿਉਂ ਬਣਾਇਆ ਜਾ ਰਿਹਾ ਹੈ। ਮੇਰੀ ਦੁਕਾਨ 'ਚ ਇਹ 3 ਤੋਂ 4 ਸਾਲ ਦੇ ਵਿੱਚ ਚੌਥੀ ਤੋਂ ਪੰਜਵੀਂ ਚੋਰੀ ਹੈ ਭਾਜੀ, ਜਿਹਦਾ ਕਿ ਹਜੇ ਤੱਕ ਕੋਈ ਰਿਜ਼ਲਟ ਨਹੀਂ ਨਿਕਲਿਆ, ਕੋਈ ਕਿਤੇ ਵੀ ਮਤਲਬ ਕੋਈ ਤਫਤੀਸ਼ ਕਿਤੇ ਸਿਰੇ ਨਹੀਂ ਪਹੁੰਚੀ। ਤੇ ਅੱਜ ਫਿਰ ਇਹ ਚੀਜ਼ ਹੋ ਗਈ ਵੀ ਇਹ ਚੀਜ਼ ਕਰਨੀ ਬਹੁਤ ਔਖੀ ਹੈ। ਪਿੱਛੋਂ ਕੰਧ ਤੋੜਨੀ, ਆਫਟਰ ਆਲ ਤਾਂ ਕੰਧ ਤੋੜਨ ਤੇ ਵੀ 25 ਮਿੰਟ ਲੱਗਦੇ ਆ। ਕੰਧ ਤੋੜ ਕੇ ਅੰਦਰ ਵੜਨਾ, ਅੰਦਰ ਪਾਨ ਚੱਕਣੀ, ਪਾਨ ਹੈਵੀ ਹੁੰਦੀ ਹੈ, ਉਹਨੂੰ ਚੁੱਕ ਕੇ ਲਿਆਣਾ, ਉੱਤੇ ਚੜਾਉਣਾ। ਤੇ ਕੈਸ਼ ਵੀ ਹੈਗਾ ਸੀ ਭਾਜੀ, 50-60 ਹਜ਼ਾਰ, ਲੱਖ ਰੁਪਏ ਦੇ ਕੈਸ਼ ਸੀ, 40-50 ਹਜ਼ਾਰ ਦੀ ਪਾਨ ਸੀ, ਹੋਰ ਲੈ ਗਏ ਨਾਲ ਡਰਾਈ ਫਰੂਟ ਵਗੈਰਾ ਵਾਹਵਾ ਲੈ ਗਏ ਨੇ।
ਕਿੰਨੇ ਕੁ ਲੱਖ ਦਾ ਸਮਾਨ ਸੀ?
ਘੱਟੋ ਘੱਟ 2-2.5 ਲੱਖ ਰੁਪਏ ਦਾ ਨੁਕਸਾਨ ਹੈ ਜੀ ਮੇਰਾ। ਤੇ ਬੇਸਿਕਲੀ ਹੁਣ ਇਹ ਤਾਂ ਅਫਸਰ ਸਾਹਿਬ ਜਾਮ ਨਹੀਂ ਵੇਖ ਸਕਦੇ ਨੇ ਵੀ ਇਹਦੇ ਚ ਕੀ ਦਿੱਕਤ ਆਈ, ਕਿੱਥੇ ਕੀ ਹੋਇਆ, ਕੀ ਨਹੀਂ ਹੋਇਆ।
ਕੋਈ ਸ਼ੱਕ ਹੈ ਸਰ ਤੁਹਾਨੂੰ ਕਿਸੇ?
ਸ਼ੱਕ ਤਾਂ ਹੁਣ ਸਰ ਮੈਂ ਐਵੇਂ ਕਿਸੇ ਦਾ ਕੀ ਨਾਂ ਲੈ ਸਕਦਾ ਜੀ। ਇਹ ਤਾਂ ਹੁਣ ਇਹੀ ਤਫਤੀਸ਼ ਕਰਨਗੇ ਅਫਸਰ ਤੇ ਫਿਰ ਇਹਨਾਂ ਨੂੰ ਪਤਾ ਹੈ ਸਾਰਾ ਕੁਝ ਜੀ।
ਅੱਗੇ ਕਿੰਨੀਆਂ ਚੋਰੀਆਂ ਹੋ ਚੁੱਕੀਆਂ?
ਅੱਗੇ ਘੱਟੋ ਘੱਟ ਤਿੰਨ ਤੋਂ ਚਾਰ ਚੋਰੀਆਂ ਹੋ ਗਈਆਂ ਮੇਰੀਆਂ ਜੀ। ਇੱਕ ਹਫ਼ਤੇ ਦੇ ਵਿੱਚ ਦੋ ਚੋਰੀਆਂ ਹੋਈਆਂ ਸੀ, ਉਦੋਂ ਵੀ ਐਸਐਸਪੀ ਸਾਹਿਬ ਵੀ ਆਏ ਸੀ, ਪਰ ਕੋਈ ਅੰਦਰ ਸਿੱਟਾ ਨਹੀਂ ਨਿਕਲਿਆ ਸੀ।
ਤੁਹਾਡੇ ਵੱਲੋਂ ਧਰਨੇ ਵੀ ਲਾਏ ਗਏ, ਰੋਡ ਵੀ ਜਾਮ?
ਬਿਲਕੁਲ, ਧਰਨਾ ਵੀ ਲਾਇਆ ਗਿਆ ਸੀ, ਰੋਡ ਵੀ ਜਾਮ ਕੀਤੀਆਂ ਗਈਆਂ ਸੀ। ਇਹ ਕਹਿੰਦੇ ਸੀ ਵੀ ਅਸੀਂ 2-4 ਦਿਨ ਦੇ ਵਿੱਚ ਚੋਰ ਫੜ ਲਾਂਗੇ, ਪਰ ਉਸ ਤੋਂ ਬਾਅਦ ਇਹਨਾਂ ਵੱਲੋਂ ਕੋਈ ਵੀ ਇਸ ਚੀਜ਼ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਤੇ ਦੇਖੋ ਸਰ, ਇੱਕ ਦੁਕਾਨਦਾਰ ਬੰਦਾ ਰੋਜ਼ੀ ਰੋਟੀ ਕਮਾਉਣ ਦੁਕਾਨ ਤੇ ਆਂਦਾ ਹੈ ਤੇ ਉਹ ਸ਼ਾਮ ਨੂੰ ਕਿੰਨਾ ਕੋਈ ਲੁੱਟ ਮਾਰ ਤਾਂ ਕਰਦਾ ਨਹੀਂ ਹੈਗਾ, ਨਾ ਕਿਸੇ ਦੇ ਪੈਸੇ ਖੋਹੰਦਾ ਹੈ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਜੀ ਇਹਨੂੰ ਮਿੰਟੋ ਮਿੰਟੀ ਹਰ ਚੀਜ਼ ਨੂੰ ਇਹਨੂੰ ਸੌਰਟ ਆਊਟ ਕੀਤਾ ਜਾਵੇ ਤੇ ਬੰਦੇ ਫੜੇ ਜਾਣ ਤੇ ਵੀ ਅਗਾਂਹ ਤੋਂ ਇਹ ਕਿਸੇ ਨੂੰ ਸਿੱਖਿਆ ਮਿਲੇ ਵੀ ਚੋਰੀ ਕਰਨੀ ਤੇ ਇਹਦਾ ਰਿਜ਼ਲਟ ਆਹ ਨਿਕਲੇਗਾ ਤੇ ਅਗਾਂਹ ਸ਼ਹਿਰ 'ਚ ਚੋਰੀਆਂ ਰੁਕ ਸਕਣ।
ਦੁਕਾਨ ਦੇ ਬਣਾਇਆ ਜਿਹੜਾ ਹੋਲ ਬਣਾ ਕੇ ਅੰਦਰ ਦਾਖਲ ਹੋਏ ਨੇ?
ਦੁਕਾਨ ਦੇ ਵਿੱਚ ਆ ਦੇਖੋ ਜੀ, ਤੁਹਾਡੇ ਸਾਹਮਣੇ ਆ ਖੱਬਾ ਗੱਤਾ ਜੀ ਇਹਨਾਂ ਨੇ।
ਮਾਲਵਾਲ ਰੋਡ ਤੇ ਰਵੀ ਬਜਾਜ ਪੁੱਤਰ ਸ਼੍ਰੀ ਮਨੋਹਰ ਸਿੰਘ, ਇਹਨਾਂ ਦੀ ਦੁਕਾਨ ਹੈ ਜੀ ਡਰਾਈ ਫਰੂਟ ਦੀ, ਕਰਿਆਨੇ ਦੀ ਤੇ ਜਨਰਲ ਸਟੋਰ ਹੈ ਜੀ। ਉਹਦੇ 'ਚ ਇਹਨਾਂ ਨੇ ਦੱਸਿਆ, ਮੈਂ ਮੌਕੇ ਤੇ ਆਇਆ, ਇਹਨਾਂ ਨੇ ਪਿੱਛੋਂ ਜਿਹੜੇ ਚੋਰਾਂ ਨੇ ਸੰਨ੍ਹ ਲਾ ਕੇ ਚੋਰੀ ਕੀਤੀ ਹੈ। ਇਹਨਾਂ ਨੇ ਦੱਸਿਆ ਵੀ ਲੱਖ ਰੁਪਏ ਕੈਸ਼ ਸੀਗੀ ਤੇ 30,000 ਰੁਪਏ ਦਾ ਪਾਨ ਸੀ ਤੇ ਬਾਕੀ ਹੋਰ ਜਿਹੜਾ ਕੋਈ ਡਰਾਈ ਫਰੂਟ ਵਗੈਰਾ ਉਹ ਚੋਰੀ ਹੋਇਆ ਜੀ, ਡਰਾਈ ਫਰੂਟ ਵਗੈਰਾ। ਤੇ ਮੈਂ ਮੌਕੇ ਤੇ ਆਇਆ ਜੀ, ਮੌਕੇ ਦਾ ਜਾਇਜ਼ਾ ਲਿਆ ਅਸੀਂ ਕੈਮਰਿਆਂ ਦੀ ਸਹਾਇਤਾ ਨਾਲ। ਸਾਨੂੰ ਪੂਰੀ ਉਹਦੀ ਚੋਰ ਦੀ ਦਬਿਸ਼ ਕਰਾਂਗੇ। ਪਰ ਉਹਨਾਂ ਨੇ ਇਹ ਦੱਸਿਆ ਵੀ ਅਸੀਂ ਇੱਕ ਚੌਂਕੀਦਾਰ ਵੀ ਰੱਖਿਆ ਹੋਇਆ, ਚੌਂਕੀਦਾਰ ਹੁਣ ਡਿਊਟੀ ਕਰਕੇ ਰਾਤ ਨੂੰ ਆਊਗਾ, ਅਸੀਂ ਉਹਨੂੰ ਬੁਲਾਵਾਂਗੇ, ਉਹਦੀ ਵੀ ਪੁੱਛ ਪੜਤਾਲ ਕਰਾਂਗੇ। ਬਾਕੀ ਅੱਗੇ ਜਿਹੋ ਜੀ ਕਾਰਵਾਈ ਫਿਰ ਅਮਲ ਵਿੱਚ ਲਿਆਂਦੀ ਜਾਊਗੀ ਜੀ।
ਕਿੰਨੀ ਵਾਰੀ ਇਹ ਦੁਕਾਨ ਤੇ ਦੱਸਿਆ ਜਾ ਰਿਹਾ ਹੈ ਕਿ 3 ਤੋਂ 4 ਵਜੇ ਚੋਰੀ ਹੋ ਚੁੱਕੀ ਹੈ, ਪਰ ਪੁਲਿਸ ਨੇ ਹਜੇ ਵੀ ਕੋਈ ਬੰਦਾ ਨਹੀਂ ਫੜਿਆ?
ਨਹੀਂ, ਮੇਰੇ ਆਉਣ ਤੋਂ ਪਹਿਲਾਂ ਤਾਂ ਮੈਨੂੰ ਪਤਾ ਨਹੀਂ, ਪਰ ਇਹ ਇਹਨਾਂ ਦੇ ਦੱਸਣ ਮੁਤਾਬਕ ਹੈ ਵੀ ਸਾਡੀ ਅੱਗੇ ਵੀ ਇੱਕ ਵਾਰੀ ਚੋਰੀ ਹੋਈ ਹੈ, ਉਦੋਂ ਵੀ ਥੋੜੇ ਪੈਸੇ ਸੀ ਜਾਂ ਡਰਾਈ ਫਰੂਟ ਵਗੈਰਾ ਸੀ ਜੀ।
ਤਾਂ ਕੀ ਹੁਣ ਕੀ ਕਾਰਵਾਈ ਹੋ ਰਹੀ ਹੈ?
ਹੁਣ ਮੈਂ ਮੌਕੇ ਤੇ ਆਇਆ ਜੀ, ਇਹਨਾਂ ਦਾ DVR ਵੀ ਚੋਰ ਲੈ ਗਏ ਆ।